ਹਾਂਜੀ, ਅੱਜ ਅਸੀਂ ਜਾ ਰਹੇ ਸੀ ਗੁਰਦੁਆਰਾ ਸਾਹਿਬ ਧੰਨ ਧੰਨ ਮਾਈ ਵੀਰੋ ਧੰਨ ਭਾਈ ਭਗਤੂ ਜੀ ਦੇ ਸਥਾਨ ਤੇ। ਚਲੋ ਸੋਚਿਆ ਤੁਹਾਨੂੰ ਵੀ ਦਰਸ਼ਨ ਕਰਵਾ ਦਿੰਨੇ ਆ। ਅਸੀਂ ਜਾ ਰਹੇ ਹਾਂ ਜੀ ਰਸਤੇ ਦੇ ਵਿੱਚ। ਅਸੀਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਦੇ ਮੇਨ ਗੇਟ ਦੇ ਉੱਪਰ। ਕਰੋ ਜੀ ਦਰਸ਼ਨ ਤੁਸੀਂ ਵੀ। ਇਹਦੇ ਨਾਲ ਹੀ ਜੀ ਜਿਵੇਂ ਗੇਟ ਦੇ ਵਿੱਚੋਂ ਐਂਟਰ ਕਰਦੇ ਹਾਂ, ਇੱਥੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਲੱਗਿਆ ਹੋਇਆ ਏ। ਤੁਸੀਂ ਵੀ ਰੀਡ ਕਰ ਸਕਦੇ ਹੋ ਗੁਰਦੁਆਰਾ ਸਾਹਿਬ ਦੀ ਮਹੱਤਤਾ। ਫਿਰ ਅਸੀਂ ਪਹੁੰਚ ਗਏ ਜੀ ਅੱਗੇ। ਇਹ ਹੈ ਜੀ ਮੇਨ ਦਰਬਾਰ ਸਾਹਿਬ। ਅਸੀਂ ਇੱਥੇ ਪਹੁੰਚੇ। ਇੱਥੇ ਇੱਕ ਗੱਲ ਹੋਰ ਮਹੱਤਤਾ ਇਹਦੀ ਕਿ ਇੱਥੇ ਜਿਹੜੇ ਪਾਠ ਨੇ ਉਹ ਲਗਾਤਾਰ ਪ੍ਰਕਾਸ਼ ਹੋਏ ਰਹਿੰਦੇ ਨੇ। ਇਹਦੇ ਨਾਲ ਹੀ ਜੀ ਧੰਨ ਮਾਈ ਵੀਰੋ ਧੰਨ ਭਾਈ ਭਗਤੂ ਜੀ ਦਾ ਸਥਾਨ ਵੀ ਬਣਿਆ ਹੋਇਆ। ਕਰੋ ਜੀ ਦਰਸ਼ਨ ਧੰਨ ਮਾਈ ਵੀਰੋ ਜੀ ਦੇ ਸਥਾਨ ਦੇ। ਨਾਲ ਹੀ ਇਸ ਸਾਈਡ ਦੂਸਰੀ ਸਾਈਡ ਧੰਨ ਭਾਈ ਭਗਤੂ ਜੀ ਦਾ ਵੀ ਸਥਾਨ ਬਣਿਆ ਹੋਇਆ। ਇਹ ਅੰਦਰ ਇਸ ਦੀ ਮਹੱਤਤਾ ਲਿਖੀ ਹੋਈ ਆ, ਤੁਸੀਂ ਵੀ ਰੀਡ ਕਰ ਸਕਦੇ ਹੋ ਜੀ। ਵੈਸੇ ਅਸੀਂ ਇਸ ਸਥਾਨ ਤੇ ਡੇਲੀ ਵਾਂਗੂ ਜਾਂਦੇ ਹਾਂ, ਪਰ ਚਲੋ ਸੋਚਿਆ ਕਿ ਕਿਉਂ ਨਾ ਅੱਜ ਤੁਹਾਨੂੰ ਵੀ ਇਸ ਸਥਾਨ ਦੇ ਦਰਸ਼ਨ ਕਰਵਾਏ ਜਾਣ। ਚੈਨਲ ਦੇ ਉੱਪਰ ਹੋਰ ਲੇਟੈਸਟ ਵੀਡੀਓਜ਼ ਦੇਖਣ ਲਈ ਚੈਨਲ ਨੂੰ ਫੋਲੋ ਕਰੋ।